ਨੌਵੇਂ ਪਾਤਸ਼ਾਹ ਦਾ ਤਿੰਨ ਸੌ ਪੰਜਾਹਵਾਂ ਸ਼ਹੀਦੀ ਦਿਵਸ ਬੜੀ ਧੂਮਧਾਮ ਨਾਲ, ਸ਼ਰਧਾ ਨਾਲ ਚਾਰੇ ਪਾਸੇ ਦੁਨੀਆ ਦੇ ਕੋਨੇ ਕੋਨੇ 'ਚ ਮਨਾਇਆ ਜਾ ਰਿਹਾ ਹੈ। ਉਸੇ ਤਰ੍ਹਾਂ ਉਸੇ ਤਿੰਨ ਸੌ ਪੰਜਾਹ ਸ਼ਹੀਦੀ ਦਿਵਸ ਨੂੰ ਸਮਰਪਿਤ ਮੈਂ ਗੀਤ ਪੇਸ਼ ਕਰਨ ਲੱਗਿਆ। ਇਹ ਉਸ ਸਮੇਂ ਦਾ ਵਾਕਿਆ ਜਦੋਂ ਨੌਵੇਂ ਪਾਤਸ਼ਾਹ ਨੂੰ ਦਿੱਲੀ ਵਿਖੇ ਸ਼ਹੀਦ ਕੀਤਾ ਜਾਂਦਾ, ਉਸ ਤੋਂ ਪਹਿਲਾਂ ਗੁਰੂ ਸਾਹਿਬ ਨੂੰ ਜ਼ਿਆਦਾ ਤਸੀਹੇ ਦੇਣ ਵਾਸਤੇ ਕਿ ਗੁਰੂ ਸਾਹਿਬ ਘਬਰਾ ਜਾਣ ਕਿ ਉਹਨਾਂ ਦੇ ਜਿਹੜੇ ਮਤੀ ਦਾਸ ਜੀ, ਸਤੀ ਦਾਸ ਜੀ ਤੇ ਭਾਈ ਦਿਆਲਾ ਜੀ ਨਾਲ ਸੀ, ਪਹਿਲਾਂ ਉਹਨਾਂ ਨੂੰ ਸ਼ਹੀਦ ਕੀਤਾ ਜਾਂਦਾ। ਮੇਰੇ ਇਸ ਗੀਤ 'ਚ ਭਾਈ ਮਤੀ ਦਾਸ ਜੀ ਬਾਰੇ ਹੈ। ਤੇ ਹੋਰ ਨਾਲ ਮੈਡਮ ਨੇ ਅੱਜ ਆਪਣੇ ਪੁੱਤ ਦੀ ਅੱਜ ਜਿਹੜੀ ਪਾਰਟੀ ਕਰੀ ਹੈ ਨਾ,
ਅੱਛਾ ਜੀ।
ਲੱਡੂ ਜਲੇਬੀਆਂ ਅਸੀਂ ਹੋਰ ਵੀ ਰੱਖੀਆਂ ਹੋਈਆਂ, ਚਾਹ ਵੀ ਰੱਖੀ ਹੋਈ ਹੈ। ਮੈਂ ਫੇਰ ਦੁਬਾਰਾ ਕਹਿੰਦਾ, ਉਹ ਆਪਾਂ ਨਹੀਂ ਖਾਣੀਆਂ।
ਅੱਛਾ ਜੀ।
ਲਓ, ਮੈਂ ਗੀਤ ਪੇਸ਼ ਕਰਨ ਲੱਗਿਆ। ਜਿੰਨਾ ਅਸੀਂ ਲੇਟ ਆਏ ਸੀ, ਚੰਗਾ ਹੋਇਆ ਕਿ ਸਾਡਾ ਬਾਹਰ ਪ੍ਰੋਗਰਾਮ ਵਧੀਆ ਨਿਕਲਿਆ। ਜਿਹਨੂੰ ਸ਼ੌਕ ਅਣਖ ਨਾਲ ਜੀਣੇ ਦਾ, ਮੱਥਾ ਮੌਤ ਨੂੰ ਲਾ ਕੇ ਖੜ ਜਾਂਦੇ। ਉਹ ਤਾਂ ਈਨ ਕਿਸੇ ਦੀ ਮੰਨਦੇ ਨਹੀਂ, ਸਗੋਂ ਧਰਮ ਦੀ ਖਾਤਰ ਅੜ ਜਾਂਦੇ। ਉਹ ਤੇ ਆਰਿਆਂ ਨਾਲ ਦੁਫਾੜ ਹੁੰਦੇ ਤੇ ਜਿਉਂਦਿਆਂ ਅੱਗ ਵਿੱਚ ਸੜ ਜਾਂਦੇ। ਬੰਦ ਬੰਦ ਕਟਵਾ ਲੈਣ ਕੌਮ ਲਈ, ਬੰਦ ਬੰਦ ਕਟਵਾ ਲੈਣ ਕੌਮ ਲਈ, ਤੇ ਚਰਖ ਤੇ ਚਰਖੜੀਆਂ ਤੇ ਚੜ ਜਾਂਦੇ। ਜਿਉਂ ਜਿਉਂ ਜਲਾਦਾਂ ਫੇਰਿਆ ਏ ਆਰਾ, ਜਿਉਂ ਜਿਉਂ ਜਲਾਦਾਂ ਫੇਰ ਆਏ ਆਰਾ, ਸਿਰ ਵਿੱਚੋਂ ਫੁੱਟੇ ਖੂਨ ਦਾ ਫੁਹਾਰਾ, ਸਿਰ ਵਿੱਚੋਂ ਫੁੱਟੇ ਖੂਨ ਦਾ ਫੁਹਾਰਾ। ਸਮੇਂ ਦੀ ਹਕੂਮਤ ਕਹਿੰਦੀ ਹੈ, ਬਸ ਕਰੋ ਗੱਲ ਮੁੱਕਦੀ ਇਥਾਏ, ਜਿੰਦਾ ਚੀਰ ਸਟੋ ਮਤੀ ਦਾਸ ਤਾਏ। ਬਸ ਕਰੋ ਗੱਲ ਮੁੱਕਦੀ ਇਥਾਏ, ਜਿੰਦਾ ਚੀਰ ਸੁੱਟੋ ਮਤੀ ਦਾਸ ਤਾਏ। ਇਦੋਂ ਵੀ ਨਾ ਕੋਈ, ਇਦੋਂ ਵੀ ਨਾ ਕੋਈ ਹੋਰ ਨਹੀਂ ਉਚਾਰਾ, ਸਿਰ ਵਿੱਚੋਂ ਫੁੱਟੇ ਖੂਨ ਦਾ ਫੁਹਾਰਾ। ਜਿਉਂ ਜਿਉਂ ਜਲਾਦਾਂ ਫੇਰ ਆਏ ਆਰਾ। ਮਰਨੇ ਤੋਂ ਸੂਰਾ ਕਦੇ ਵੀ ਨਾ ਡੋਲੇ, ਉੱਤੇ ਚੱਲੇ ਆਰਾ ਹੇਠੋਂ ਸਿੰਘ ਬੋਲੇ। ਕੀ ਬੋਲਦਾ? ਭਾਵੇਂ ਚੀਰ ਕੇ ਕਰੋ ਦੁਫਾੜ ਮੇਰੇ, ਮੇਰਾ ਗੁਰਾਂ ਦੇ ਸਾਹਮਣੇ ਮੁਖ ਹੋਵੇ। ਤੁਹਾਡਾ ਆਰਾ ਤੇ ਹੇਠ ਹੋਏ ਸੀਸ ਮੇਰਾ, ਬਾਕੀ ਉਸ ਦੇ ਨਾਮ ਦੀ ਭੁੱਖ ਹੋਵੇ। ਜਿਹੜਾ ਉਸ ਦੇ ਨਾਂ ਤੇ ਤੁਲ ਜਾਂਦਾ, ਉਹਨੂੰ ਮਰਨ ਦਾ ਕੋਈ ਨਾ ਦੁੱਖ ਹੋਵੇ। ਦੇਸ਼ ਧਰਮ ਤੇ ਕੌਮ ਲਈ ਮਰੇ ਜਿਹੜਾ, ਉਸ ਮਾਂ ਦੀ ਸਮਝੋ ਸਫਲ ਕੁੱਖ ਹੋਵੇ। ਉੱਤੇ ਚੱਲੇ ਆਰਾ ਹੇਠੋਂ ਸਿੰਘ ਬੋਲੇ, ਮਰਨੇ ਤੋਂ ਸੂਰਾ ਰਤਾ ਵੀ ਨਾ ਡੋਲੇ। ਹੌਲੀ ਹੌਲੀ ਚੀਰੋ, ਹੌਲੀ ਹੌਲੀ ਚੀਰੋ, ਆਉਂਦਾ ਈ ਨਜ਼ਾਰਾ, ਸਿਰ ਵਿੱਚੋਂ ਫੁੱਟੇ ਖੂਨ ਦਾ ਫੁਹਾਰਾ।
ਜ਼ੁਲਮ ਦੀ ਕਹਾਣੀ ਹਾਲੇ ਪੂਰੀ ਕਿੱਥੇ ਹੋਈ, ਰੱਤ ਵਾਲੇ ਹੰਝੂ ਹਰ ਅੱਖ ਰੋਏ। ਹੱਥੀਂ ਤੋਰ ਕੇ ਆਪਣੇ ਲਾਲਾਂ ਨੂੰ ਸ਼ਹੀਦ ਕਰਾਉਣਾ ਬਾਕੀ ਏ। ਫੁੱਲਾਂ ਤੋਂ ਕੋਮਲ ਲਾਲਾਂ ਨੂੰ ਜਿਉਂਦੇ ਚਿਣਵਾਉਣਾ ਬਾਕੀ ਏ। ਬਿਨਾਂ ਸੀਸ ਤੇ ਲੜਨਾ ਬਾਕੀ ਏ, ਬੰਦ ਬੰਦ ਕਟਵਾਉਣਾ ਬਾਕੀ ਏ। ਚਰਖੜੀਆਂ ਤੇ ਚੜ੍ਹਨਾ ਬਾਕੀ ਏ, ਖੋਪਰ ਉਤਰਵਾਉਣਾ ਬਾਕੀ ਏ। ਸਿਰਾਂ ਦੇ ਮੁੱਲ ਪੈਣੇ ਬਾਕੀ ਨੇ, ਚੱਕੀਆਂ ਪਿਸਵਾਉਣਾ ਬਾਕੀ ਏ। ਮਾਵਾਂ ਦੀ ਝੋਲੀ ਪੁੱਤਰਾਂ ਦੇ
ਵਾਹਿਗੁਰੂ।
ਟੋਟੇ ਹਲੇ ਪਾਉਣਾ ਬਾਕੀ ਏ। ਰੱਤ ਵਾਲੇ ਹੰਝੂ ਹਰ ਅੱਖ ਰੋਈ, ਜ਼ੁਲਮ ਦੀ ਕਹਾਣੀ ਹਾਲੇ ਪੂਰੀ ਕਿੱਥੇ ਹੋਈ। ਮੌਤ ਨੂੰ ਵਿਹਾਵੇ ਗੁਰੂ ਦਾ ਦੁਲਾਰਾ, ਸਿਰ ਵਿੱਚੋਂ ਫੁੱਟੇ ਖੂਨ ਦਾ ਫੁਹਾਰਾ। ਜਿੱਥੇ ਡੁੱਲ੍ਹੀ ਰਤ ਧੰਨ ਨੇ ਉਹ ਥਾਵਾਂ, ਜਿਨ੍ਹਾਂ ਜਣੇ ਸੂਰੇ, ਧੰਨ ਨੇ ਉਹ ਮਾਵਾਂ। ਯੋਧਿਆਂ ਦੀ ਗਾਥਾ ਗਾਵੇ ਜੱਗ ਸਾਰਾ, ਸਿਰ ਵਿੱਚੋਂ ਫੁੱਟੇ ਖੂਨ ਦਾ ਫੁਹਾਰਾ। ਜਿਉਂ ਜਿਉਂ ਜੱਲਾਦਾਂ ਫੇਰ ਆਏ ਆਰਾ, ਸਿਰ ਵਿੱਚੋਂ ਫੁੱਟੇ ਖੂਨ ਦਾ ਫੁਹਾਰਾ, ਖੂਨ ਦਾ ਫੁਹਾਰਾ।
ਵਾਹਿਗੁਰੂ, ਵਾਹਿਗੁਰੂ।